ਹਾਂ 'ਚ ਜਵਾਬ ਦੇਣਾ ਜਾਂ ਨਾ 'ਚ, ਉੱਚੀ ਦੇ ਦਿਓ। ਸਾਡੇ 84 ਸਿੱਧ ਹੋਏ ਆ, ਕੇਸਾਧਾਰੀ ਸੀ ਕਿ ਨਹੀਂ? ਜੀ ਕਹੋ ਫਿਰ। ਨੌ ਨਾਥ ਹੋਏ, ਕੇਸਾਧਾਰੀ ਸੀ? ਛੇ ਜਤੀ ਹੋਏ, ਕੇਸਾਧਾਰੀ ਸੀ? ਰਾਮ ਜੀ ਕੇਸਾਧਾਰੀ, ਕ੍ਰਿਸ਼ਨ ਜੀ ਕੇਸਾਧਾਰੀ, ਸ਼ਿਵ ਜੀ ਭਗਵਾਨ, ਉਹਦੀਆਂ ਜਟਾਵਾਂ 'ਚ ਗੰਗਾ ਵਗਣ ਡਈ, ਗੋਰਖਨਾਥ, ਕੇਸ ਰੱਬ ਦੀ ਮੋਹਰ ਆ। ਇਹ ਕਿਸੇ ਇਕੱਲੇ ਨੂੰ ਨਹੀਂ ਆਖਿਆ, ਇਹ ਤਾਂ ਹੁਣ ਮੈਨੂੰ ਵੀ ਇੰਨਾ ਪਤਾ ਨਹੀਂ। ਇਹ ਮੈਂ ਕਈ ਹਿੰਦੂ ਵੀਰਾਂ ਨੂੰ ਪੁੱਛਦਾ ਹੁੰਦਾ, ਕਈ ਮੇਰੇ ਮਿੱਤਰ ਆ ਪੰਡਤ ਵੀ, ਵੀ ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਸਾਨੂੰ, ਪਰ ਮੈਨੂੰ ਕਦੇ ਕਿਸੇ ਨੇ ਦੱਸਿਆ ਨਹੀਂ। ਜੇ ਤੁਹਾਡੇ 'ਚ ਕੋਈ ਗਿਆਨ ਰੱਖਦਾ ਹੋਇਆ ਤੇ ਬਾਅਦ 'ਚ ਮੈਨੂੰ ਮਿਲ ਕੇ ਜ਼ਰੂਰ ਦੱਸਿਓ ਕਿ ਆਪਣੇ ਪੈਗੰਬਰ ਸਾਰੇ ਕੇਸਾਧਾਰੀ ਆ, ਪਰ ਕੇਸ ਕਟਾਉਣ ਦੀ ਸ਼ੁਰੂਆਤ ਕਿਹਨੇ ਕੀਤੀ? ਕਿਉਂਕਿ ਆਪਾਂ ਹੁਣ ਭਗਵਾਨ ਬਾਲਮੀਕ ਜੀ ਕੇਸਾਧਾਰੀ, ਗੁਰੂ ਰਵਿਦਾਸ ਜੀ ਕੇਸਾਧਾਰੀ, ਇਹ ਕੌਣ ਸ਼ੁਰੂ ਕਰਕੇ ਗਿਆ ਵੀ?